ਇਹ ਮੰਦਿਰ ਬਹੁਤ ਹੀ ਪ੍ਰਾਚੀਨ ਮੰਦਿਰ ਹੈ। ਇਸ ਮੰਦਿਰ ਨਾਲ ਇਹ ਧਾਰਨਾ ਜੁੜੀ ਹੈ, ਜੋ ਵੀ ਇੱਥੇ ਕੋਈ ਆਂਦਾ ਉਹਦੀ ਹਰ ਮਨੋਕਾਮਨਾ ਪੂਰੀ ਹੁੰਦੀ ਹੈ। ਔਰ ਮੈਂ ਵੀ ਇੱਥੇ ਘੱਟੋ ਘੱਟ ਨਹੀਂ 12-15 ਸਾਲ ਤੋਂ ਆ ਰਿਹਾ ਲਗਾਤਾਰ, ਔਰ ਮੈਂ ਕਈ ਬੰਦਿਆਂ ਨੂੰ ਇੱਥੇ ਜ਼ੀਰੋ ਤੋਂ ਹੀਰੋ ਬਣਦੇ ਦੇਖਿਆ ਹੋਇਆ, ਜੋ ਕਿ ਰਿਕਸ਼ੇ ਤੇ ਆਂਦੇ ਹੀ ਅੱਜ ਆਪਣੀ ਆਪਣੀ ਗੱਡੀਆਂ ਦੇ ਮਾਲਕ ਬਣੀ ਬੈਠੇ ਆ। ਔਰ ਮੈਂ ਵੀ ਸਾਰਿਆਂ ਨੂੰ ਇਹੀ ਅਪੀਲ ਕਰਾਂਗਾ, ਇਸ ਮੰਦਿਰ ਨਾਲ ਜੁੜੋ ਔਰ ਇਸ ਮੰਦਿਰ ਤੋਂ ਜੋ ਵੀ ਮਨੋਕਾਮਨਾ ਆਪਣੀਆਂ ਪੂਰੀਆਂ ਕਰਾਓ ਜੀ। ਬਹੁਤ ਜੀ, ਇਹ 10-15 ਸਾਲ ਪਹਿਲਾਂ ਮੰਦਿਰ ਇਹ ਮਿੱਟੀ ਦੇ ਵਿੱਚ ਸੀ, ਅੱਜ ਇਹ ਬਿਲਕੁਲ ਹੀ ਪੱਧਰ ਬਣ ਗਿਆ ਔਰ ਬਹੁਤ ਅੱਛੀ ਬਿਲਡਿੰਗ ਬਣਾ ਦਿੱਤੀ ਗਈ ਹੈ। ਔਰ ਮੈਂ ਆਪਣੇ ਆਪ ਨੂੰ ਵੀ ਕਹਿੰਦਾ ਕਿ ਮੈਂ ਇੱਥੋਂ ਜ਼ੀਰੋ ਤੋਂ ਹੀਰੋ ਬਣਿਆ ਜੀ। ਜਿਹੜਾ ਕੰਮ ਮੇਰਾ 10-12 ਸਾਲ ਤੋਂ ਰੁਕਿਆ ਜੀ, ਉਹ 2 ਦਿਨਾਂ 'ਚ ਬਣਿਆ ਮੇਰਾ ਕੰਮ।
ਸ਼ਨੀਦੇਵ ਮੰਦਿਰ 'ਚ ਮੌਜੂਦ ਹਾਂ ਤੇ ਸਾਡੇ ਨਾਲ ਸੰਗਤਾਂ ਵੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਜੈ ਸ਼ਨੀਦੇਵ।
ਜੈ ਸ਼ਨੀਦੇਵ ਮਹਾਰਾਜ ਕੀ। ਇਹ ਮੰਦਿਰ ਬਹੁਤ ਹੀ ਪ੍ਰਾਚੀਨ ਮੰਦਿਰ ਹੈ। ਇਸ ਮੰਦਿਰ ਨਾਲ ਇਹ ਧਾਰਨਾ ਜੁੜੀ ਹੈ, ਜੋ ਵੀ ਇੱਥੇ ਕੋਈ ਆਂਦਾ ਉਹਦੀ ਹਰ ਮਨੋਕਾਮਨਾ ਪੂਰੀ ਹੁੰਦੀ ਹੈ। ਔਰ ਮੈਂ ਵੀ ਇੱਥੇ ਘੱਟੋ ਘੱਟ ਨਹੀਂ 12-15 ਸਾਲ ਤੋਂ ਆ ਰਿਹਾ ਲਗਾਤਾਰ, ਔਰ ਮੈਂ ਕਈ ਬੰਦਿਆਂ ਨੂੰ ਇੱਥੇ ਜ਼ੀਰੋ ਤੋਂ ਹੀਰੋ ਬਣਦੇ ਦੇਖਿਆ ਹੋਇਆ, ਜੋ ਕਿ ਰਿਕਸ਼ੇ ਤੇ ਆਂਦੇ ਹੀ ਅੱਜ ਆਪਣੀ ਆਪਣੀ ਗੱਡੀਆਂ ਦੇ ਮਾਲਕ ਬਣੀ ਬੈਠੇ ਆ। ਔਰ ਮੈਂ ਵੀ ਸਾਰਿਆਂ ਨੂੰ ਇਹੀ ਅਪੀਲ ਕਰਾਂਗਾ, ਇਸ ਮੰਦਿਰ ਨਾਲ ਜੁੜੋ ਔਰ ਇਸ ਮੰਦਿਰ ਤੋਂ ਜੋ ਵੀ ਮਨੋਕਾਮਨਾ ਆਪਣੀਆਂ ਪੂਰੀਆਂ ਕਰਾਓ ਜੀ।
ਸਰ, ਕਿਹੋ ਜਿਹਾ ਲੱਗਦਾ ਜਦੋਂ ਇੱਥੇ ਆਉਂਦੇ ਹੋ, ਮੱਥਾ ਟੇਕਦੇ ਹੋ, ਸੰਗਤਾਂ ਦੇ ਨਾਲ ਵਿਚਰਦੇ ਹੋ ਨਾ?
ਬਹੁਤ ਜੀ, ਮੈਨੂੰ ਇੰਨਾ ਕੁ ਸਕੂਨ ਮਿਲਦਾ ਕਿ ਕਿਤੇ ਨਹੀਂ ਇੰਨਾ ਸਕੂਨ ਮਿਲਦਾ ਜਿੱਥੇ ਇੱਥੇ ਆ ਕੇ ਮਿਲਦਾ। ਮੈਂ ਤਾਂ ਸ਼ਨੀਵਾਰ ਦੀ ਵੇਟ ਕਰਦਾ ਇੱਥੇ ਆਉਣ। ਹੋਰ
ਤੇ ਮਤਲਬ ਇੱਥੇ ਤੁਸੀਂ ਕਿੰਨਾ ਕੁ ਜ਼ਿੰਦਗੀ 'ਚ ਇਹਦਾ ਬਦਲਾਅ ਵੇਖਿਆ ਜੀ? 10 ਜਿੱਦਾਂ 12 13 ਸਾਲ ਹੋ ਗਏ ਇਸ ਮੰਦਿਰ ਨਾਲ ਜੁੜਿਆਂ ਨੂੰ, ਤੇ ਜ਼ਿੰਦਗੀ ਦੇ ਵਿੱਚ ਕੀ ਬਦਲਾਅ ਜਿਹੜਾ ਵੇਖਣ ਨੂੰ ਮਿਲਿਆ?
ਬਹੁਤ ਜੀ, ਇਹ 10-15 ਸਾਲ ਪਹਿਲਾਂ ਮੰਦਿਰ ਇਹ ਮਿੱਟੀ ਦੇ ਵਿੱਚ ਸੀ, ਅੱਜ ਇਹ ਬਿਲਕੁਲ ਹੀ ਪੱਧਰ ਬਣ ਗਿਆ ਔਰ ਬਹੁਤ ਅੱਛੀ ਬਿਲਡਿੰਗ ਬਣਾ ਦਿੱਤੀ ਗਈ ਹੈ। ਔਰ ਮੈਂ ਆਪਣੇ ਆਪ ਨੂੰ ਵੀ ਕਹਿੰਦਾ ਕਿ ਮੈਂ ਇੱਥੋਂ ਜ਼ੀਰੋ ਤੋਂ ਹੀਰੋ ਬਣਿਆ ਜੀ। ਔਰ ਮੈਂ ਕਿਸੇ ਦੀ ਕੀ ਧਾਰਨਾ ਦੱਸਾਂ ਜੀ, ਮੈਂ ਆਪਣੇ ਆਪ ਨੂੰ ਖੁਦ ਜਿਹੜਾ ਕੰਮ ਮੇਰਾ 10-12 ਸਾਲ ਤੋਂ ਰੁਕਿਆ ਜੀ, ਉਹ 2 ਦਿਨਾਂ 'ਚ ਬਣਿਆ ਮੇਰਾ ਕੰਮ।
ਕੋਈ ਸਰ, ਕਿਆ ਬਾਤ ਹੈ ਜੀ। ਤੇ ਮਤਲਬ ਕੁਛ ਤਾਂ ਮੰਗਿਆ ਹੋਵੇ, ਮੰਨਤ ਮੁਰਾਦ ਹੈ ਨਾ, ਤੁਹਾਡੀ ਪੂਰੀ ਹੋਈ ਹੋਵੇ?
ਬਹੁਤ ਮੁਰਾਦਾਂ ਪੂਰੀਆਂ, ਇੱਕੋ ਵਾਰ ਤਾਂ ਦੱਸਾਂ ਜੀ, ਸਾਰੀਆਂ ਮੰਨਤਾਂ ਪੂਰੀਆਂ ਹੋਈਆਂ ਮੇਰੀਆਂ।
ਕੋਈ ਇੱਕ ਸਾਡੇ ਨਾਲ ਸਾਂਝੀ ਕਰਨਾ ਚਾਹੋ ਵੀ ਜਦੋਂ।
ਮੈਂ ਨਹੀਂ ਇੱਕ ਸ਼ੋਪ ਲਿੱਤੀ ਹੋਈ ਸੀ, ਮੈਨੂੰ 5-7 ਸਾਲ ਹੋ ਗਏ, ਟਿੱਬਾ ਰੋਡ ਤੇ ਹੈ। ਮੈਂ ਇੱਥੇ ਹਫ਼ਤਾ 10 ਦਿਨ ਮੈਂ ਸੋਚ ਰਿਹਾ ਸੀ ਮੈਂ ਕੀ ਕਰਾਂ ਸ਼ੋਪ ਨਾਲ, ਕੀ ਕਰਾਂ। ਮੈਂ ਇੱਥੇ ਆਉਣਾ ਸ਼ੁਰੂ ਹੋਇਆ, ਉਹ ਮੇਰੀ ਦੁਕਾਨ ਨੀਅਰ ਅਬਾਊਟ 1 ਜਾਂ 1.5 ਮਹੀਨੇ ਦੇ ਵਿੱਚ ਬਣਨੀ ਸਟਾਰਟ ਹੋ ਗਈ ਜੀ। ਇਸ ਤੋਂ ਬਾਅਦ ਮੈਂ ਕੀ ਕਹਿ ਸਕਦਾ ਜੀ।
ਇੰਨੀ ਅਪਾਰ ਕਿਰਪਾ ਵਰਸੀ ਇੱਥੋਂ ਹੈ ਨਾ ਵੀ।
ਬਹੁਤ ਅਪਾਰ ਕਿਰਪਾ ਹੈ ਮਾਲਕ, ਚਲੋ ਤੁਹਾਨੂੰ ਕੀ ਦੱਸਾਂ ਯਾਰ।
ਤੁਸੀਂ ਥੋੜਾ ਇਮੋਸ਼ਨਲ ਵੀ ਹੋ ਰਹੇ ਹੋ, ਇੰਨੇ ਕੁ ਦਿਲੋਂ ਜੁੜੇ ਹੋਏ ਹੋ ਹਨਾ ਮਿਸ ਸ਼ਨੀਦੇਵ।
ਬਿਲਕੁਲ ਬਿਲਕੁਲ ਦਿਲੋਂ ਜੁੜਿਆ ਹੋਇਆ ਜੀ। ਮੈਂ ਸਭ ਨੂੰ ਇਹੀ ਕਹੂੰਗਾ ਵੀ ਮੰਦਿਰ ਨਾਲ ਜੁੜੋ, ਆਪਣੀਆਂ ਮਨੋਕਾਮਨਾ ਪੂਰੀਆਂ ਕਰੋ ਜੀ।
ਭਾਵੁਕ ਮਿਸ ਹੋ ਰਹੇ ਹੋ, ਇੰਨੀ ਕੁ ਜ਼ਿਆਦਾ ਦਿਲੋਂ ਅਟੈਚਮੈਂਟ ਹੈਗੀ ਆ ਨਾ ਮਿਸ, ਵੀ ਤੁਹਾਡੇ ਐਕਸਪ੍ਰੈਸ਼ਨ ਤੋਂ ਪਤਾ ਲੱਗ ਰਿਹਾ ਕਿ ਗੱਲ ਕਰ ਰਹੇ ਹੋ ਤੁਹਾਡੀ ਗੱਲ।
ਬਿਲਕੁਲ ਹੈਗੀ ਜੀ। ਅੱਛਾ, ਇੱਕ ਹੋਰ ਉਦਾਹਰਨ ਦੇ ਰਿਹਾ। ਇੱਕ ਲੇਡੀਜ਼ ਦੇ 4 ਲੜਕੀਆਂ ਸੀ, ਬਾਏ ਆਪਰੇਟ ਹੋਈਆਂ ਜੀ। ਉਹ ਲੇਡੀਜ਼ ਇੱਥੇ ਆ ਗਈ, ਪੰਜਵੀਂ ਵਾਰ ਪ੍ਰੈਗਨੈਂਟ ਹੋਈ, ਕਹਿੰਦੀ ਪਤਾ ਨਹੀਂ ਕੀ ਹੋਊਗਾ, ਔਰ ਪੰਜਵਾਂ ਮੁੰਡਾ ਆਇਆ ਔਰ ਬਿਨਾਂ ਆਪਰੇਸ਼ਨ ਤੋਂ ਹੋਇਆ ਜੀ। ਇਹ ਮੇਰੇ ਅੱਖੀ ਦੇ ਸਾਹਮਣੇ ਦੇਖੀ ਗੱਲ ਹੈ ਜੀ। ਇੱਕ ਬੰਦਾ ਰਿਕਸ਼ੇ ਤੇ ਆਂਦਾ ਸੀ, ਅੱਜ ਉਹ ਆਟੋ ਪਾਈ ਫਿਰਦਾ, ਪੰਜ ਪੰਜ ਛੇ ਛੇ ਆਟੋ ਪਾਈ ਫਿਰਦਾ ਜੀ।
ਜਿਹੜਾ ਪਹਿਲਾਂ ਮਤਲਬ ਆਪ ਰਿਕਸ਼ਾ ਤੇ ਆਉਂਦਾ ਸੀ।
ਇਹ ਰਿਕਸ਼ਾ ਚਲਾ ਰਿਹਾ ਸੀ। ਇਹ ਮੈਂ ਦੇਖਿਆ ਜੀ ਆਪਣੇ ਅੱਖੀ। ਇਸ ਕਰਕੇ ਇਸ ਮੰਦਿਰ ਨਾਲ ਬੜੀਆਂ ਭਾਵਨਾਵਾਂ ਜੁੜੀਆਂ ਹੋਈਆਂ।
ਕੀ ਕਹਿਣਾ ਵੀ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੀ ਹੈ ਵੀ ਆਓ ਇੱਥੇ ਆਪਣੀਆਂ ਮਨੋਕਾਮਨਾ ਦਿਲ ਦੀਆਂ ਪੂਰੀਆਂ ਕਰਾਓ ਜੀ। ਇਸ ਤੋਂ ਵੱਧ ਮੈਂ ਕੁਝ ਨਹੀਂ ਕਹਿ ਸਕਦਾ।
ਜੈ ਸ਼ਨੀ ਦੇਵ।
ਜੈ ਸ਼ਨੀ ਦੇਵ।